ਹੈਲੋ।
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 ਮਾਤਾ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਹੋਰ ਸੁਣਾ ਕੀ ਹਾਲ ਆ?
ਵਧੀਆ, ਤੁਸੀਂ ਦੱਸੋ?
ਹਾਂ, ਠੀਕ ਠਾਕ। ਹੋਰ ਕੀ ਕਰਨ ਡਿਆ ਏਂ?
ਕੱਖ ਨਹੀਂ, ਬੈਠੇ।
ਕਿਉਂ ਬੈਠਿਆ ਕਿਉਂ, ਕੰਮ ਤੇ ਨੀ ਗਿਆ?
ਕੰਮ ਧੰਦਾ ਲੱਭਣ ਨਹੀਂ ਡਿਆ, ਕੀ ਕਰਨਾ।
ਕਿਉਂ ਕੰਮ ਧੰਦਾ ਕਿਉਂ ਨੀ ਲੱਭਣ ਡਿਆ, ਕੀ ਗੱਲ?
ਨਹੀਂ ਸਰਦਾ ਨਹੀਂ ਮਾਤਾ, ਮੈਂ ਆ ਜਾਣਾ, ਨਹੀਂ ਤੇ ਪੈਸੇ ਘੱਲ।
ਨਹੀਂ, ਅਸੀਂ ਤੇ ਹਜੇ ਅਗਲਾ ਕਰਜ਼ਾ ਹੀ ਲਾਇਆ, ਤੈਨੂੰ ਪੈਸੇ ਕਿੱਥੋਂ ਘੱਲ ਦਈਏ ਤੈਨੂੰ? ਤੇ ਤੇ ਕਮਾਈ ਕਰਨ ਵਾਸਤੇ ਭੇਜਿਆ, ਤੂੰ ਇੰਨਾ ਦਿਨ ਵਿਹਲੇ ਹੋ ਗਿਆ, ਕਿੰਨੇ ਵਾਰੀ ਤੈਨੂੰ ਪੈਸੇ ਭੇਜੇ ਆ।
ਕੰਮ ਨਹੀਂ ਲੱਭਣ ਡਿਆ, ਕੀ ਕਰੀਏ?
ਨਹੀਂ, ਕੰਮ ਤੇ ਠੀਕ ਆ, ਨਹੀਂ ਲੱਭਣ ਡਿਆ, ਤੂੰ ਉਰਾਂ ਪਰਾਂ ਹੋ ਕੇ ਵੇਖ ਲੈਣਾ ਸੀ ਕੰਮ ਕਿਤੇ, ਇੱਧਰ ਉੱਧਰ ਵੇਖ ਕੇ ਕਿਸੇ ਨੂੰ ਬੰਦੇ ਬੰਦੇ ਨੂੰ ਪੁੱਛ ਲੈਣਾ ਸੀ।
ਇੱਥੇ ਰੋਟੀ ਪਾਣੀ ਤੋਂ ਵੀ ਤੰਗ ਬੈਠੇ ਹਾਂ।
ਹਾਂ ਹਾਏ, ਇਹ ਤਾਂ ਬੜੀ ਮਾੜੀ ਗੱਲ ਆ।
ਆਹੋ ਮਾਤਾ, ਕੀ ਕਰਨਾ ਫਿਰ, ਮੈਨੂੰ ਪੈਸੇ ਘੱਲ ਦੇ, ਨਹੀਂ ਤੇ ਮੈਂ ਆ ਜਾਣਾ ਹੀ, ਬੜਾ ਔਖਾ ਕੰਮ।
ਆ ਚੱਲ ਆ ਜਾ ਤੂੰ ਵੀ, ਜਿਹੜੀਆਂ ਅਸੀਂ ਇੱਥੇ ਖਾਣ ਡਏ ਆ ਤੇ ਤੂੰ ਵੀ ਆਣ ਕੇ ਖਾ ਲਈ, ਜੇ ਜੀ ਤੇਰੇ ਨੂੰ ਆਖਰ ਆਈ ਤੇਰੇ ਨੂੰ ਕਿਤੇ, ਤੈਨੂੰ ਤੇ ਕਮਾਈ ਕਰਨ ਵਾਸਤੇ ਭੇਜਿਆ ਇੱਥੇ।
ਹੁਣ ਮੈਂ ਘਰਾਂ, ਮੈਨੂੰ ਕੰਮ ਵੀ ਨੀ ਲੱਭਣ ਡਿਆ ਤੇ ਔਖਾ ਹੋਇਆ ਪਿਆ।
ਚੱਲ ਆ ਜਾ ਫਿਰ, ਖਾ ਲਈ ਜਿਹੋ ਜਿਹੀਆਂ ਅਸੀਂ ਖਾਂਦੇ ਉਹੋ ਜਿਹੀਆਂ ਤੂੰ ਖਾ ਲਵੀਂ। ਚੱਲ ਚੰਗਾ ਫਿਰ, ਚੰਗਾ ਚੰਗਾ।
ਚੰਗਾ।
ਹਾਂ ਹਾਏ, ਹੁਣ ਕੀ ਕਰਾਂਗੇ? ਜੇ ਇੱਕ ਪਾਸੋਂ ਸਤਾ ਹਟਦਾ ਤੇ ਹੁਣ ਇਧਰ ਦਾ ਸਤਾਵ ਹੋ ਗਿਆ।
ਹਾਏ ਹਾਏ, ਲੱਗਦਾ ਨਿੱਕੇ ਦਾ ਫੋਨ ਵਾ। ਹੈਂ, ਗੱਲ ਤੇ ਕੋਈ ਹੋਈ ਆ, ਪਰ ਮੈਨੂੰ ਸੁਣੀ ਨਹੀਂ ਆ, ਮੂੰਹ 'ਚ ਹੀ ਘੁਣ ਘੁਣ ਲਾਈ ਸੀ, ਚੰਗੀ ਤਰ੍ਹਾਂ ਸਮਝ ਵੀ ਨਹੀਂ ਆਈ ਵੀ ਕੀ ਆਖਿਆ ਵਾ। ਇੰਨਾ ਪਤਾ ਲੱਗਾ ਵਾ ਕਿ ਸਤਾ ਦਿੱਤਾ ਵਾ, ਗਾੜੀ ਪਤਾ ਨਹੀਂ ਕੀ ਹੋਇਆ ਵਾ। ਬੜੀ ਟੈਨਸ਼ਨ ਆ, ਚਲ ਵੇਖੀ ਜਾਊ।
ਇਹ ਮੁੰਡੇ ਨੇ ਤੇ ਬੜੀ ਜਾਨ ਖਾਧੀ ਆ। ਦੋ ਵਾਰੀ ਤੇ ਅੱਗੇ ਤਰਸ ਕਰਕੇ ਤੇ ਪੈਸੇ ਭੇਜ ਦਿੱਤੇ ਆ, ਹੁਣ ਘੜੀ ਘੜੀ ਕਿੱਥੋਂ ਪੈਸੇ ਭੇਜੀਏ? ਅਸੀਂ ਖਾਈਏ ਕਿ ਇਹਨੂੰ ਬਾਹਰ ਪੈਸੇ ਭੇਜੀਏ? ਸਾਡਾ ਤਾਂ ਪਹਿਲਾ ਕਰਜ਼ਾ ਨਹੀਂ ਹਜੇ ਲੱਥਾ। ਪੈਸਾ ਚੁੱਕ ਕੇ ਇਹਨੂੰ ਭੇਜਿਆ ਸੀ, ਉਹ ਪੈਸੇ ਨਹੀਂ ਲੱਥੇ, ਹੁਣ ਕਿੱਥੋਂ ਇਹਨੂੰ ਦਈਏ ਅਸੀਂ? ਜੇ ਉਹ ਮੇਰੇ ਤੇ ਕਰਮਾਂ ਚ ਉਂਤਰਾ ਸਤਾ ਹੀ ਆ। ਜੇ ਹੁਣ ਉਹਦੇ ਵੱਲੋਂ ਸੁੱਖ ਹੋਇਆ ਤੇ ਹੁਣ ਮੈਨੂੰ ਇਹਨੇ ਸਤਾਇਆ ਆ। ਹੁਣ ਉਹ ਦੋ ਚਾਰ ਦਿਨ ਹੋਏ ਉਹਨੂੰ ਕੰਮ ਕਰਦੀ ਨੂੰ ਤੇ ਹੁਣ ਇਹਨੇ ਮੈਨੂੰ ਆਹ ਪਾਤਾ, ਕੀ ਕਰਨਾ ਫਿਰ? ਆ ਇਹੀ ਆਖਣਾ ਵੀ ਆ ਜਾ ਹੁਣ, ਜਿੱਥੇ ਅਸੀਂ ਖਾਂਦੇ ਉੱਥੇ ਤੂੰ ਵੀ ਖਾਈ ਜਾਵੀਂ।
ਮੰਮੀ, ਕੀ ਗੱਲ ਆ, ਬੜੇ ਚੁੱਪ ਚੁੱਪ ਬੈਠੇ ਜੇ?
ਹੈਂ, ਕੀ ਚੁੱਪ ਕਰਕੇ ਬਹਿਣਾ, ਬਹਿ ਜਾ, ਜਾ ਬਹਿ ਜਾ।
ਕੀ ਹੋਇਆ ਵਾ? ਗੱਲ ਹੋਈ ਕੋਈ?
ਹੋਣਾ ਕੀ ਆ, ਬਾਹਰੋਂ ਮਨ ਨਿੱਕੇ ਦਾ ਫੋਨ ਆਇਆ ਆ।
ਕੀ ਆਂਦਾ ਵਾ?
ਆਂਦਾ ਮੈਨੂੰ ਪੈਸੇ ਭੇਜੋ।
ਮੰਮੀ, ਕੀ ਆਂਦਾ, ਪੈਸੇ ਭੇਜੋ? ਦੋ ਵਾਰੀ ਤਾਂ ਅੱਗੇ ਘੱਲੇ ਆ, ਹੁਣ ਇਹਨੂੰ ਪੈਸੇ ਕਿੱਥੋਂ ਘੱਲ ਦਈਏ?
ਉਹ ਤੇ ਮੈਂ ਰੋਂਦੀ ਹਟੀ ਆ ਇਹਨੂੰ ਵੀ ਘੜੀ ਘੜੀ ਇਹਨੂੰ ਪੈਸੇ ਕਿੱਥੋਂ ਪਾਈਏ ਅਸੀਂ। ਅੱਗੇ ਤਾਂ ਦੋ ਵਾਰੀ ਇਹ ਤਰਸ ਖਾ ਕੇ ਵੀ ਪੈਸੇ ਪਾਤੇ ਆ, ਤੇ ਹੁਣ ਆਂਦਾ ਰੋਟੀ ਲਈ ਪੈਸੇ ਹੈ ਨੀ, ਤੇ ਹੁਣ ਕਿੱਥੋਂ ਤੇ ਪੈਸੇ ਦਈਏ ਘੜੀ ਘੜੀ ਇਹਨੂੰ। ਆਪਣਾ ਕਰੀਏ ਜਾਂ ਇਹਨੂੰ ਭੇਜੀਏ?
ਮੰਮੀ, ਇਹਨੇ ਧਰਮ ਨਾਲ ਇਸ ਮੁੰਡੇ ਨੇ ਨਾ ਸੰਗ ਹੀ ਲਾਈ ਆ, ਕੋਈ ਸ਼ਰਮ ਹਯਾ ਨੀ ਇਹਨੂੰ ਹੈਗੀ।
ਹੈ ਨੀ ਇਹਨੂੰ ਕੋਈ ਵੀ।
ਇਹਨੂੰ ਪਤਾ ਵੀ ਇਹ ਇੰਨੇ ਪੈਸੇ ਚੁੱਕ ਕੇ ਇਹਨੂੰ ਕਰਜ਼ਾ ਇਹਨੂੰ ਬਾਹਰ ਭੇਜਿਆ ਸੀ ਵੀ ਕੰਮ ਕਾਰ ਤੂੰ ਸਾਨੂੰ ਭੇਜਣੇ ਆ, ਉਲਟਾ ਸਾਨੂੰ ਕਹੀ ਜਾਂਦਾ ਵੀ ਤੁਸੀਂ ਇੱਧਰੋਂ ਭੇਜੀ ਜਾਓ।
ਹੂੰ
ਅਸੀਂ ਕਿੱਥੋਂ ਭੇਜ ਦਈਏ ਇਹਨੂੰ? ਇੱਥੇ ਕਿਹੜੇ ਮੈਂ ਰੁੱਖਾਂ ਨੂੰ ਨੋਟ ਲੱਗੇ ਵੀ ਜਿਹੜੇ ਤੋੜ ਕੇ ਇਹਨੂੰ ਭੇਜ ਦਈਏ। ਇਹਨੂੰ ਹੈ ਨਹੀਂ ਲੱਥੀ ਚੜੀ ਦੀ। ਇਹਨੂੰ ਕਹਾ ਨਹੀਂ ਨਾ ਜੀ ਲੱਗਦਾ ਤੇਰਾ, ਨਹੀਂ ਕੰਮ ਕਰਨਾ ਤੂੰ, ਆ ਜਾ ਜਿੱਦਾਂ ਤੈਨੂੰ ਚੰਗਾ ਲੱਗਦਾ ਵਾ। ਹੁਣ ਅਸੀਂ ਨਹੀਂ ਪੈਸੇ ਭੇਜ ਸਕਦੇ, ਸਾ- ਸਾਡੇ ਹੱਥ ਖੜੇ ਆ।
ਮੈਂ ਤਾਂ ਫਿਰ ਇਹੀ ਇਹਨੂੰ ਆਖਿਆ ਆ, ਮੈਂ ਜੇ ਨਹੀਂ ਤੇ ਤੇ ਜੀ ਲੱਗਦਾ ਤੇ ਆ ਜਾ ਤੂੰ, ਨਹੀਂ ਕੋਈ ਕੰਮ ਧੰਦਾ।
ਆਹੋ, ਜਿੱਦਾਂ ਉਹਨੂੰ ਕਹਾ ਤੈਨੂੰ ਚੰਗਾ ਲੱਗਦਾ ਨਾ ਘਰ ਭਾਈ, ਅਸੀਂ ਨਹੀਂ ਤੈਨੂੰ ਕੁਛ ਕਹਿ ਸਕਦੇ। ਕਿੰਨਾ ਕੁ ਸਮਝਾਈ ਜਾਣਾ ਵਾ, ਇਹਦਾ ਦਿਮਾਗ ਖਰਾਬ ਹੋ ਗਿਆ ਵਾ।
ਮਤਲਬ
ਇੱਥੇ ਪਤਾ ਨਾ ਵੀ ਇੱਥੇ ਮੰਜੇ ਤੇ ਬੈਠਿਆਂ ਮਿਲੀ ਜਾਣੀਆਂ ਮਾਰਨੀਆਂ ਪੱਕੀਆਂ, ਹੁਣ ਜਦੋਂ ਬਾਹਰ ਪਕਾਉਣੀਆਂ ਪੈਣ ਡੀਆਂ ਤੇ ਫਿਰ ਬਹਾਨੇ ਆ, ਜੀ ਨੀ ਲੱਗਦਾ, ਕੰਮ ਨਹੀਂ ਮਿਲਦਾ। ਸਾਰੀ ਦੁਨੀਆ ਕੰਮ ਕਰਨ ਦੀ, ਇਹਨੂੰ ਕੰਮ ਕਿਉਂ ਨਹੀਂ ਲੱਭਦਾ?
ਉਹ ਵੀ
ਇਹਦੇ ਜੀ ਨੂੰ ਕੀ ਹੋ ਗਿਆ ਜੇ ਜੀ ਨਹੀਂ ਲੱਗਦਾ ਤੇ?
ਉਹ ਜੇ ਕੰਮ ਕਰਨਾ ਹੋਵੇ ਫੇਰ ਆ, ਇੱਥੇ ਵੀ ਨਾ ਕੰਮ ਕੀਤਾ ਤੇ ਬਾਹਰ ਜਾ ਕੇ ਵੀ ਨੀ ਹੁਣ ਕੰਮ ਕਰਦਾ।
ਚੱਲ ਕਹਿ ਦੇ ਉਹਨੂੰ ਆ ਜਾ, ਵੇਖ ਲਾ ਮਰਜ਼ੀ ਕਰ ਲੈ ਜੋ ਤੂੰ ਕਰਨਾ ਵਾ।
ਆ ਮੈਂ ਤੇ ਆਖਿਆ ਚੱਲ ਆ ਜਾ ਫਿਰ ਇੱਥੇ ਆਣ ਕੇ ਵੀ ਵੇਖ ਲੈ ਅੱਗੇ ਕੀ ਕਰ ਲਿਆ ਤੇ ਹੁਣ ਕੀ ਕਰ ਲੈਣਾ ਤੂੰ ਆਣ ਕੇ।
ਆਹ ਹਾਂ ਚਲੋ ਠੀਕ ਆ, ਕਰਨ ਦੇ ਜੋ ਕਰਦਾ ਵਾ।
ਆ ਇਹੀ ਕੁਛ ਆਖਿਆ ਮੈਂ ਵੀ।
ਹਾਏ ਹਾਏ, ਪਹਿਲਾਂ ਤੇ ਮੈਂ ਕੰਨ ਲਾਉਂਦੀ ਮਰ ਗਈ ਤੇ ਮਾਤਾ ਦੀ ਗੱਲ ਤੇ ਸਮਝ ਨਹੀਂ ਆਈ। ਹੁਣ ਪੁੱਤ ਆਇਆ ਤੇ ਹੁਣ ਕਿਤੇ ਆਵਾਜ਼ ਨਿਕਲੀ ਆ। ਹੁਣ ਪਤਾ ਲੱਗਾ ਈ ਓ ਵੀ ਇੱਕ ਹੋਰ ਵਿਹਲੜ ਆਉਣ ਲੱਗਾ ਈ ਹੈ। ਹਾਏ ਹਾਏ, ਮੈਂ ਤੇ ਮਸਾਂ ਇਹਨਾਂ ਦੀਆਂ ਟਾਈਮ ਨਾਲ ਪਕਾਉਣੀ ਸੀ ਤੇ ਇਹਨਾਂ ਦੀਆਂ ਮਸਾਂ ਪੱਕਦੀਆਂ ਸੀ। ਉਹ ਤੇ ਹੋਰ ਮੰਜੀ ਤੋਂ ਨਹੀਂ ਹਿਲਦਾ, ਉਹਨੇ ਤੇ ਵੰਨ ਸਵੰਨੇ ਆਰਡਰ ਮਾਰਿਆ ਕਰਨੇ ਆ ਵੀ ਆਹ ਵੀ ਬਣਾ ਦੋ ਤੇ ਆਹ ਵੀ ਬਣਾ ਦੋ। ਹਾਏ, ਹੁਣ ਕੀ ਕਰਾਂ, ਮਸਾਂ ਮਸਾਂ ਰਾਸੇ ਪਈ ਸੀ ਰਸੋਈ ਦੇ, ਮਸਾਂ ਮਸਾਂ ਕਿਤੇ ਕੰਮ ਕਰਨ ਲੱਗੀ ਸੀ, ਇੱਕ ਹੋਰ ਵਿਹਲੜ ਆਉਣ ਲੱਗਾ ਸੀ। ਹੁਣ ਵੇਖ ਕਿੱਦਾਂ ਮਾਂ ਪੁੱਤ ਮੂੰਹ ਬਣਾ ਕੇ ਬੈਠੇ ਆ। ਹੈਂ, ਹੁਣ ਤੇ ਕਿਤੇ ਆਵਾਜ਼ ਨਹੀਂ ਨਿਕਲਦੀ ਦੋਵਾਂ ਦੀ, ਹੈਂ, ਜਿੱਦਾਂ ਰੋਣ ਵਾਲੇ ਮੂੰਹ ਬਣਾਏ ਹੁੰਦੇ ਇਹਨਾਂ ਨੇ। ਸੋਨੀਆ ਤੇ ਟਾਲੀ ਗਈ ਆ ਤੇ ਸੋਨੀਆ ਨੇ ਟਾਲੀ ਜਾਣਾ ਸੀ, ਪਰ ਇਹ ਨਹੀਂ ਟਲੇ। ਚੱਲ ਇੱਥੇ ਹੀ ਲੈਣੀਆਂ ਦੇਣੀਆਂ।
ਪਿੰਡ ਤੇ ਆ ਗਏ ਸੁੱਖੀ ਸਾਂਦੀ। ਵਾਹਿਗੁਰੂ। ਹੈਂ, ਇਹਨੇ ਤੇ ਬੂਹਾ ਵੀ ਲਵਾਤਾ, ਏਸੀ ਵੀ ਲਵਾਤਾ ਈ ਓ।
ਮੰਮੀ, ਮੰਮੀ,
ਹਾਏ ਹਾਏ, ਸੰਗ ਵੇ ਕਿੱਦਾਂ ਪਾੜ ਪਾੜ ਆਵਾਜ਼ਾਂ ਦੇਂਦਾ, ਜਿੱਦਾਂ ਗਾੜੀ ਬਹੁਤ ਕਮਾਈ ਕਰਕੇ ਆਇਆ ਹੁੰਦਾ ਏ।
ਮੰਮੀ,
ਹਾਂ, ਮੇਰਾ ਪੁੱਤ ਆ ਗਿਆ।
ਸਤਿ ਸ੍ਰੀ ਅਕਾਲ।
ਹਾਂ, ਸਤਿ ਸ੍ਰੀ ਅਕਾਲ, ਠੀਕ ਠਾਕ?
ਹਾਂਜੀ।
ਹਾਂ, ਬੜਾ ਲਿੱਸਾ ਮੇਰਾ ਪੁੱਤ ਹੋਇਆ ਕਿਤੇ।
ਉਹ ਕੱਖ ਕੀ ਦੱਸਾਂ ਤੈਨੂੰ, ਉੱਥੇ ਨਾ ਰੋਟੀ ਪਾਣੀ ਚੱਜ ਦਾ, ਨਾ ਰਹਿਣ ਸਹਿਣ ਉੱਥੇ ਭੈਣ ਉਹ ਉਦਾਂ ਹੀ ਭੈਣ ਏਜੰਟ ਨੇ ਕਹੀ ਗਿਆ ਵੀ ਉੱਥੇ ਐ ਵਾ, ਜਿਉਂ ਆ, ਫਲਾਨਾ ਢੀਂਗੜਾ, ਕੱਖ ਵੀ ਨਹੀਂ ਉੱਥੇ ਦੇ, ਨਾ ਕੰਮ ਨਾ ਹੋਰ।
ਹਾਂ, ਉਹ ਹਾਂ ਏਜੰਟ ਧੋਖਾ ਕਰ ਜਾਂਦੇ ਆ।
ਮੰਮੀ ਸੱਚ ਪੁੱਛੇ ਨਾ, ਨਾ ਉਹ ਕੰਪਨੀ ਸਹੀ ਸੀ, ਨਾ ਉੱਥੇ ਰੋਟੀ ਪਾਣੀ। ਜਦੋਂ ਅਸੀਂ ਗਏ ਨਾ ਇੱਥੋਂ, ਦੋ ਕੁ ਦਿਨ ਰੋਟੀ ਪਾਣੀ ਪੁੱਛਿਆ ਉਹਨਾਂ ਨੇ, ਬਾਅਦ ਚ ਫਿਰ ਉਦਾਂ ਦੇ ਉਦਾਂ ਵਿਹਲੇ ਹੀ, ਨਾ ਕੰਮ ਕੀਤਾ ਨਾ ਕਾ ਹੋਰ।
ਹਾਂ
ਤੁਹਾਨੂੰ ਤੇ ਮੈਂ ਦੱਸਦਾ ਨਹੀਂ ਰਿਹਾ ਵੀ ਉੱਥੇ ਘਰ ਟੈਨਸ਼ਨ ਲੈਣਗੇ, ਤਾਂ ਕਰਕੇ ਮੈਂ ਤੁਹਾਨੂੰ ਦੱਸਿਆ ਨਹੀਂ। ਤੁਹਾਡੇ ਕੋਲ ਪੈਸੇ ਮੰਗਾ ਮੰਗਾ ਤੁਹਾਡੇ ਕੋਲ ਕਿੰਨਾ ਖਰਚਾ ਕਰਾਇਆ ਮੈਂ, ਤਾਂਹੀਓ ਮੈਂ ਕਿਹਾ ਵੀ ਆਉ- ਆਉਣਾ ਹੀ ਚੰਗਾ ਉਹਦੇ ਨੂੰ।
ਚੱਲ ਅੱਛਾ ਪੁੱਤ। ਹਾਂ, ਚੱਲ ਕੋਈ ਨੀ ਪੁੱਤ, ਇੰਨਾ ਬੜਾ ਤੂੰ ਆ ਗਿਆ ਆ, ਚੱਲ ਕੋਈ ਗੱਲ ਨੀ, ਫਿਕਰ ਨਾ ਕਰ। ਸੋਹਣੀਆ।
ਆ ਗਿਆ।
ਹਾਂ,
ਭਾਬੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਹੋਰ ਸੁਣਾ, ਠੀਕ ਠਾਕ ਆ?
ਹਾਂਜੀ, ਤੁਸੀਂ ਦੱਸੋ।
ਠੀਕ ਆ। ਆਇਆ ਆ ਤੇ ਤੂੰ ਗਿਆ ਤੇ ਬਹੁਤ ਜਿਹੜਾ ਕਰਜ਼ਾ ਚੁੱਕਿਆ ਸੀ ਕਿੱਦਾਂ ਲਾਵਾਂਗੇ? ਅਸੀਂ ਤੇ ਕਰਜ਼ੇ ਦੇ ਥ- ਅਹ ਥੱਲੇ ਆ ਗਏ ਹੁਣ ਹੈ। ਉਹ ਤੇ ਇੰਨੇ ਪੈ
ਚੱਲ ਕੋਈ ਗੱਲ ਨੀ, ਬਹੁਤ ਤੂੰ ਫਿਕਰ ਨਾ ਕਰ, ਅਸੀਂ ਆਪੇ ਕਰਜ਼ਾ ਲਾ ਲਵਾਂਗੇ, ਜਿਸ ਤਰ੍ਹਾਂ ਚੁੱਕਿਆ ਉਸ ਤਰ੍ਹਾਂ ਲਾ ਲਵਾਂਗੇ। ਜਾਂ ਮੁੰਡੇ ਨੂੰ ਪਾਣੀ ਦੇ।
ਤੇ ਮੰਮੀ ਲਾਉਣਾ ਤੇ ਤੁਸੀਂ ਆ, ਮੈਂ ਤੇ ਖਾਲੀ ਗੱਲ ਹੀ ਕੀਤੀ ਤੁਹਾਨੂੰ, ਤੁਸੀਂ ਤੇ ਉਲਟੀ ਪੈ ਜਾਂਦੇ।
ਆ-
ਪਾਣੀ ਮੈਂ ਲਿਆਉਣ ਲੱਗੀ।
ਆਹ ਪਾਣੀ ਦੇ ਮੁੰਡੇ ਲਿਆ ਕੇ, ਕਿੰਨੇ ਦਿਨਾਂ ਦਾ ਤੁਰਿਆ ਤੇ ਹੁਣ ਆਇਆ ਤੇ ਬਹਿ ਪਈ ਗੱਲਾਂ ਕਰਨ। ਇਹ ਇਹਨੇ ਪੁੱਛਿਆ ਨੀ ਵੀ ਇਹ ਕਿਸ ਤਰ੍ਹਾਂ ਆਇਆ ਆ, ਨਾ ਕੀ ਕਹਿੰਦੇ ਸੁੱਖ ਦੀ ਨਾ ਸਾਂਭ ਦੀ, ਤੇ ਆਉਂਦੀ ਪੈਸਿਆਂ ਦਾ ਭੋਗ ਪਾ ਲਿਆ ਇਹਨੇ ਵੀ ਪੈਸਾ ਇਹ ਚੁੱਕੇ ਆ ਤੇ ਫਲਾਣਾ ਦਾ ਢੀਂਗਾ।
ਚੱਲ ਕੋਈ ਨੀ ਮੰਮੀ, ਭਾਬੀ ਆ ਕਹਿ ਸਕਦੀ ਆ, ਟੈਨਸ਼ਨ ਹੁੰਦੀ ਨਾਲ ਸਾਰਿਆਂ ਨੂੰ। ਇਹ ਤੇ ਨਿਆਣਿਆਂ ਨੇ ਆਉਣਾ, ਉਹਨਾਂ ਨੇ ਜਾਨ ਖਾਣੀ, ਕੀ ਕਹੂੰਗਾ ਉਹਨਾਂ ਨੂੰ। ਚੱਲ ਹੁੰਦਾ ਹੀ ਆ, ਨਾਲ ਐਂ ਲੱਗਦਾ ਕਿਤੇ ਲੜੀ ਲੁੜੀ ਆ, ਗੁੱਸੇ 'ਚ ਆ। ਤਾਂ ਵੀ ਹੋ ਸਕਦਾ।
ਵੇਖਾਂ ਵੇਲੜ ਕੇ ਥਾਂ ਦਾ, ਜੇ ਕਿਹਾ ਤੇ ਬੜੀਆਂ ਮਿਰਚਾਂ ਲੱਗੀਆਂ। ਬੰਦਾ ਮੇਰਾ ਕੱਲਾ ਕਮਾਉਂਦਿਆ ਤੇ ਇਹ ਸਾਰਾ ਟੱਬਰ ਖਾਣ ਦੇ, ਇਹਨਾਂ ਨੇ ਘਰ ਦਾ ਕੁਝ ਨਹੀਂ ਬਣਨ ਦੇਣਾ। ਤੇ ਜੇ ਕਹੀਆਂ ਵਾ ਤੇ ਮਿਰਚਾਂ ਬੜੀਆਂ ਲੱਗੀਆਂ। ਜਾ ਤੂੰ, ਅਸੀਂ ਆਪੇ ਸਮਝਾ ਲਾਂਗੇ। ਇੰਨੇ ਚਿਰ ਦਾ ਨਹੀਂ ਸਮਝਿਆ ਤੇ ਹੁਣ ਇਹਨੇ ਕਿੱਥੋਂ ਸਮਝਣਾ। ਕਰਦੇ ਰਹੇ।
ਸੋਹਣੀਆ, ਬਾਬਾ ਬੁਆ ਢੋਇਆ ਜਾ ਕੇ ਢੋਇਆ।
ਧੋਨੀ।
ਭਾਬੀ ਨਿਆਣੇ ਕਿੱਥੇ ਗਏ?
ਨਿਆਣੇ ਪੜਨ ਗਏ ਟਿਊਸ਼ਨ ਤੇ।
ਭਾਜੀ
ਆਉਂਦੇ ਹੋਣੇ ਆ, ਮੈਂ ਬੂਹਾ ਢੋਵਾਂ।
ਹਾਂ ਆ ਆ ਗਿਆ।
ਆ ਗਏ ਆ? ਨਿੱਕਾ ਭਰਾ ਤੁਹਾਡਾ ਆ ਗਿਆ, ਮੈਂ ਬੂਹਾ ਹੀ ਮਾਰਨ ਆਉਣ ਲੱਗੀ ਸੀ।
ਆ ਗਿਆ ਵਾ?
ਪਰ ਆ ਗਿਆ ਤੁਹਾਡਾ ਵਿਹਲਾ, ਇੱਕ ਰੁਪਏ ਦੀ ਨਾ ਕੋਈ ਚੀਜ਼ ਲੈ ਕੇ ਆਇਆ, ਖਾਲੀ ਹੱਥ ਆਇਆ ਜੇ। ਦੱਸ, ਅੱਗੇ ਇੰਨੇ ਪੈਸੇ ਚੁੱਕੇ ਆ, ਉਹ ਨਹੀਂ ਸਾਡੇ ਉਤਰਨ ਦੇ, ਤੇ ਕਿੱਥੋਂ ਲਾਉਣੇ ਜੇ? ਤੁਸੀਂ ਕਰਜ਼ੇ ਥੱਲੇ ਆ ਗਏ ਜੇ, ਹੋਰ ਦਾ ਤੇ ਕਿਸੇ ਦਾ ਮੈਨੂੰ ਪਤਾ ਨਹੀਂ ਜੇ। ਇੱਥੇ ਕਿਸੇ ਨੂੰ ਕੋਈ ਟੈਨਸ਼ਨ ਨਹੀਂ ਜੇ। ਹੁਣ ਟੈਨਸ਼ਨ ਲੈਣ ਨੂੰ ਤੁਸੀਂ ਜੋ ਇਕੱਲੇ ਹੈਗੇ ਹੋ, ਲਈ ਜਾਓ ਟੈਨਸ਼ਨ।
ਚੱਲ ਯਾਰ, ਤੂੰ ਨਾ ਬਹੁਤਾ ਬੋਲ, ਕੋਈ ਨਹੀਂ, ਕਰ ਲੈਨੇ ਗੱਲ ਆਪੇ, ਠੀਕ ਆ?
ਲੈ ਦੱਸ, ਮੈਂ ਵੱਧ ਗੱਲ ਕੀ ਕਹੀ? ਤੁਹਾਨੂੰ ਇਹੋ ਹੀ ਸਮਝਾਇਆ, ਤੁਹਾਡੇ ਵੱਲ ਦੀ ਮੈਂ ਗੱਲ ਕੀਤੀ, ਪਰ ਤੁਹਾਨੂੰ ਨਹੀਂ ਸਮਝ ਆਉਣੀ, ਤੁਹਾਨੂੰ ਅਜੇ ਕੁਛ ਨਹੀਂ ਦਿਖਣ ਦਿਆ। ਜਦੋਂ ਤੁਹਾਡੇ ਹੱਥੋਂ ਸਾਰਾ ਕੁਝ ਨਿਕਲ ਗਿਆ ਨਾ, ਫੇਰ ਤੁਹਾਨੂੰ ਦਿਖਣਾ ਵਾ।
ਚੱਲ ਜਾ, ਚੁੱਪ ਕਰ ਜਾ, ਕੋਈ ਗੱਲ ਨਹੀਂ। ਜੇ ਆ ਗਿਆ ਤੂੰ ਉਹਨੂੰ ਘਰੋਂ ਕੱਢ ਦੇਣਾ ਵਾ? ਚੁੱਪ ਰਹੀਂ।
ਸਮਝਾਉਣਾ ਤੇ ਚਾਹੀਦਾ ਨਾ, ਇਹ ਨਿਆਣਾ ਵਾ ਹੁਣ।
ਸੀਗਾ।
ਬਸ ਆ ਗਿਆ ਮੈਂ।
ਹਾਂਜੀ।
ਕਿੱਧਰ ਤੂੰ ਬੜੀ ਛੇਤੀ ਆ ਗਿਆ ਵਾ?
ਉਹ ਉੱਥੇ ਕੰਮ ਵੀ ਹੈਨੀ, ਉਦੋਂ ਏਜੰਟ ਵੀ ਕਹਿੰਦਾ ਇਹ ਕੰਮ ਬੜਾ, ਉੱਥੇ ਕੱਖ ਵੀ ਨਹੀਂ।
ਨਹੀਂ, ਜੇ ਕੰਪਨੀ 'ਚ ਨਹੀਂ ਕੰਮ ਹੈਗਾ ਸੀਗਾ ਤੇ ਬਾਹਰ ਅੰਦਰ ਉੱਥੇ ਫਿਰ ਕੇ ਵੇਖ ਲੈਂਦਾ ਕੰਮ। ਤੂੰ ਕਿਹੜਾ ਵੀ ਦੋ ਨੰਬਰ ਤੇ ਗਿਆ ਸੀ, ਇੱਕ ਨੰਬਰ ਤੇ ਘੱਲਿਆ ਤੈਨੂੰ।
ਬਾਹਰ ਅੰਦਰ ਉੱਥੇ ਕਿ ਉੱਥੇ ਕਿੱਥੇ ਵੇਖਣਾ ਸੀ ਬਾਹਰ ਅੰਦਰ, ਨਾ ਉੱਥੇ ਕਿਸੇ ਨੂੰ ਜਾਣਦੇ। ਉੱਥੇ ਕਿਹੜਾ ਆਪਣਾ ਪੰਜਾਬ ਆ ਵੀ ਐਂ ਇੰਨਾ ਗੱਲ ਮਾਰ ਲੈਣੀ ਇੰਨਾ, ਉੱਥੇ ਕੋਈ ਜਾਣਦਾ ਹੀ ਨਹੀਂ ਇੱਕ ਦੂਜੇ ਨੂੰ।
ਜਾਣਦਾ ਤਾਂ ਨਹੀਂ ਹੈਗਾ, ਪਰ ਪਰਮਿਟ ਤੇਰੇ ਕੋਲ, ਬੰਦਾ ਕੰਮ ਚੱਲ ਲੱਭ ਲੈਂਦਾ। ਕੰਪਨੀ ਨਹੀਂ ਦੇਣ ਦੀ, ਉਹਨੇ ਕਿਹਾ ਵੀ ਮੈਂ ਬਾਹਰ ਆਪਣਾ ਕਰਨਾ, ਮੇਰਾ ਨਹੀਂ ਸਰਦਾ, ਮੈਂ ਪਿੱਛੇ ਪੈਸੇ ਚੁੱਕੇ ਆ। ਤੂੰ ਵੀ ਸਿਆਣਾ, ਤੂੰ ਕਿਹੜਾ ਨਿਆਣਾ ਵਾ? ਪੈਸੇ ਚੁੱਕ ਕੇ ਤੈਨੂੰ ਭੇਜਿਆ, ਪਿੱਛੇ ਵੀ ਤੈਨੂੰ ਦੋ ਵਾਰੀ ਪੈਸੇ ਭੇਜੇ ਆ, ਤੂੰ ਕਰਜ਼ਾ ਕਿੱਦਾਂ ਲਾਉਣਾ ਵਾ?
ਆਹੋ ਭੇਜ। ਕਰਜ਼ਾ ਤੇ ਲਾਉਣਾ ਤੇ ਹੈਗਾ, ਹੁਣ ਮੈਂ ਵੀ ਕੀ ਕਰਦਾ ਉੱਥੇ।
ਇੱਥੇ ਤੈਨੂੰ ਪਤਾ ਇੱਥੇ ਕੀ ਕੰਮ ਹੈਗਾ, ਦਿਹਾੜੀਆਂ ਹੀ ਆ, ਦਿਹਾੜੀ ਵੀ ਕਿਹੜੀ ਮਿਲਦੀ ਆ, ਤੇ ਕੀ ਕਰੇਂਗਾ ਹੁਣ ਫਿਰ?
ਹਾਂਜੀ। ਨਹੀਂ ਵੇਹਨੇ ਕੀ ਕਰਨਾ ਫਿਰ, ਮੈਨੂੰ ਪਤਾ ਮੈਂ ਕਿੱਦਾਂ ਆਇਆ ਵਾਂ। ਮੈਂ ਕਿਹੋ ਜਿਹੀ ਗੱਲਾਂ ਇਹ ਤੁਹਾਨੂੰ ਦੱਸੀਆਂ ਹੋਣੀ ਵੀ ਘਰ ਦੇ ਟੈਨਸ਼ਨ ਲੈਣਗੇ।
ਉਹ ਚੱਲ ਹੁਣ ਆ ਗਿਆ ਵਾ ਨਾ, ਦੱਸਣ ਦੀ ਨੀ ਲੋੜ। ਹੁਣ ਏਦਾਂ ਕਰ, ਖਾ ਪੀ, ਰੈਸਟ ਕਰ, ਤੇ ਹੁਣ ਕੰਮ ਕੁਮ ਲੱਭ ਲਈ ਕੋਈ।
ਹਾਂਜੀ।
ਮੇਰੇ ਸਿਰ ਤੇ ਨਾ ਕੱਲੇ ਹੁਣ ਭਾਰ ਪਾ ਖੜਿਓ ਕਿ ਹੁਣ ਮੈਂ ਹੀ ਕਰੀ ਜਾਵਾਂ, ਠੀਕ ਵਾ?
ਚੱਲ ਅੱਛਾ, ਕੋਈ ਨੀ ਪੁੱਤ, ਥੱਕਿਆ ਹਾਰਿਆ ਆਇਆ, ਚਾਰ ਤੂੰ ਰੈਸਟ- ਚਾਰ ਦਿਨ ਰੈਸਟ ਕਰ।
ਹਾਂਜੀ।
ਚਾਚੂ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਜੇ?
ਹਾਂਜੀ, ਮੇਰੇ ਚਾਚੂ ਟੌਫੀਆਂ ਲੈਂਦੀਆਂ, ਘੜੀ ਲੈਂਦੀ।
ਉਹ ਟੌਫੀਆਂ ਕੀ,
ਚਾਚੂ, ਘੜੀ ਲਿਆਂਦੀਆਂ ਵਧੀਆ।
ਹੁਣ ਤੁਸੀਂ ਨਾ ਸ਼ਰਮਿੰਦੇ ਕਰੋ, ਅੱਗੇ ਸ਼ਰਮਿੰਦਾ ਬੜਾ ਹੋਇਆ।
ਹਾਂ ਹਾਏ,
ਚਾਚੂ ਬਾਹਰੋਂ ਆਇਆ, ਕੋਲ ਲੈ ਕੇ
ਚੱਲ ਕੋਈ ਨੀ ਲਿਆ, ਕੋਈ ਨੀ
ਬਾਹਰੋਂ ਆਇਆ ਤੂੰ
ਨਹੀਂ ਆਇਆ?
ਲਿਆ ਕੇ ਦਊਂਗਾ, ਲਿਆ ਕੇ ਦਊਂਗਾ।
ਕੁਛ ਲੈ ਕੇ ਨਹੀਂ ਆਇਆ?
ਇੱਥੋਂ ਲਿਆ ਦਿੰਦਾ, ਮੰਮੀ ਕੋਲ ਪੈਸੇ ਲੈ ਕੇ।
ਤਾਂ ਚਾਚੂ ਬਾਹਰੋਂ ਕੀ ਲੈ ਕੇ ਆਇਆ?
ਇੱਥੋਂ ਲਿਆ ਦਿੰਦਾ, ਕੋਈ ਨੀ।
ਚਾਚੂ, ਮੈਂ ਮੇਰੇ ਸਾਰੇ ਦੋਸਤਾਂ ਨੂੰ ਕਹਿ ਛੱਡਿਆ ਵਾ ਕਿ ਮੇਰਾ ਚਾਚੂ ਕਿੰਨਾ ਸਮਾਨ ਲੈ ਕੇ ਆਊਗਾ, ਤੂੰ ਕੁਛ ਲੈ ਕੇ ਨਹੀਂ ਆਇਆ।
ਸਾਡੇ ਵਾਸਤੇ ਲੈ ਕੇ ਨਹੀਂ ਆਇਆ।
ਉਹ ਪੁੱਤ ਲਿਆ ਦਿੰਦਾ ਮੰਮੀ ਕੋਲ ਪੈਸੇ ਲੈ ਕੇ।
ਮੰਮੀ ਨੂੰ ਕਹੇ
ਹੈਂ?
ਆਹੋ।
ਚਾਚੂ, ਤੂੰ ਆਪ ਬਾਹਰੋਂ ਆਇਆ ਵਾ, ਤੂੰ ਬਾਹਰੋਂ ਆਇਆ ਵਾ ਤੇ ਤੂੰ ਲੈ ਕੇ ਨਹੀਂ ਆਇਆ?
ਕੁਛ ਲੈ ਕੇ ਨਹੀਂ ਆਇਆ?
ਉਹ ਕੋਈ ਨੀ ਲਿਆ ਦਿੰਦਾ, ਹੁਣ ਜਿਆਦੀ ਸਿਰ ਨਾ ਖਾਓ ਮੇਰਾ, ਜਾਓ ਯਾਰ, ਅੱਗੇ ਸਿਰ ਬੜਾ ਦੁਖਣ ਡਿਆ ਮੇਰਾ।
ਚੱਲ ਪੁੱਤ, ਕੋਈ ਗੱਲ ਨੀ, ਨਹਾ ਧੋ, ਰੋਟੀ ਪਾਣੀ ਖਾ, ਤੇ ਇਸ ਤਰ੍ਹਾਂ ਕਰੀ, ਥੋੜੇ ਜਿਹੇ ਪੈਸੇ ਤੈਨੂੰ ਦੇ ਦੇਣੀ ਤੇ ਲਿਆ ਦੀ ਟੋਫੀਆਂ ਇਹਨਾਂ ਨੂੰ।
ਲਿਆ ਦਿੰਦਾ, ਅੱਗੇ ਸਿਰ ਦੁਖਣ ਡਿਆ ਮੇਰਾ, ਸੁੱਤਾ ਨੀ ਸਾਰੀ ਰਾਤ ਮੈਂ।
ਆ ਚੱਲ ਕੋਈ ਗੱਲ ਨੀ, ਰੈਸਟ ਕਰ ਲਾ ਤੇ ਫਿਰ ਸੌਂ ਜਾਈਂਗਾ, ਉੱਠੇਗਾ ਤੇ ਫੇਰ ਠੀਕ ਹੋ ਜਾਏਗਾ।
ਕੋਈ ਨੀ, ਕੋਈ ਨੀ।